ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੂਸੇ ਪਹੁੰਚੇ ਹਾਂ ਵੀਰ ਹੀਰੇ ਦੇ ਕੋਲ। ਅੱਜ ਇਸ ਵੀਡੀਓ ਦੇ ਵਿੱਚ ਨਾਗ ਵੈਸੇ ਆਪਾਂ ਤੁਹਾਨੂੰ ਟੋਟਲ ਪੰਜ ਵਹਿੜਾਂ ਦਿਖਾਉਣੀਆਂ ਤੇ ਇੱਕ ਮੱਝ ਦਿਖਾਵਾਂਗੇ। ਸੋਏ ਸੋਏ ਪਸ਼ੂਆਂ ਦੀ ਗੱਲ ਕਰੀਏ, ਤਿੰਨ ਵਹਿੜਾਂ ਸੂਈਆਂ ਨੇ, ਦੋ ਮਗਰ ਵੱਛੀਆਂ ਫੀਮੇਲ ਕਾਫ ਆ, ਇੱਕ ਮਗਰ ਮੇਲ ਕਾਫ ਆ ਤੇ ਦੋ ਵਹਿੜਾਂ ਗੱਭਣ ਆਪਾਂ ਤੁਹਾਨੂੰ ਤਿਆਰੀ ਵਾਲੀਆਂ ਦਿਖਾ ਦਾਂਗੇ। ਸੋ ਪੰਜ ਵਹਿੜਾਂ ਨੇ, ਪੰਜਾਂ ਵਹਿੜਾਂ ਦੀ ਡਿਟੇਲ ਕੱਲੇ ਕੱਲੇ ਪਸ਼ੂ ਦੀ ਆਪਾਂ ਲੈ ਲਾਂਗੇ ਹੀਰੇ ਤੋਂ। ਇੱਧਰ ਇੱਕ ਮੱਝ ਦਿਖਾਵਾਂਗੇ ਤੁਹਾਨੂੰ ਆਪਾਂ ਲਾਸਟ ਵਿੱਚ, ਇਹ ਵੀ ਸੂਈ ਸਵਾਈ ਆ। ਠੀਕ ਆ ਜੀ, ਜਿਹੜੇ ਪਸ਼ੂ ਸੂਏ ਆ, ਕਿੰਨਾ ਦੁੱਧ ਉਹਨਾਂ ਦੇ ਥੱਲੇ ਹਾਜ਼ਰ ਆ ਅੱਜ ਇਸ ਮੌਕੇ ਤੇ, ਕਿੰਨਾ ਰੇਟ ਰਹਿਣ ਵਾਲਾ, ਉਹ ਪੂਰੀ ਗੱਲਬਾਤ ਆ, ਫੁੱਲ ਡਿਟੇਲ ਜਿਹੜੀ ਇਸ ਵੀਡੀਓ ਵਿੱਚ ਤੁਹਾਨੂੰ ਮਿਲ ਜਾਊਗੀ। ਸੋ ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ, ਪੂਰੀ ਇਨਫੋਰਮੇਸ਼ਨ ਜਿਹੜੀ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ ਤੇ ਸ਼ੇਅਰ ਮੇਰਾ ਭਰਾ ਦੱਬ ਕੇ ਕਰ ਦਿਓ ਵੀਡੀਓ। ਸਭ ਤੋਂ ਪਹਿਲਾਂ ਵੀਰ ਹੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੀਰੇ ਭਾਜੀ, ਠੀਕ ਠਾਕ?
ਵਧੀਆ ਵਧੀਆ ਜੀ।
ਠੀਕ ਆ। ਅੱਛਾ ਹੀਰੇ ਵੀਰ, ਅੱਜ ਮਾਲ ਆਪਣੇ ਕੋਲ ਟੋਟਲ ਛੇ ਨਾਗ ਹੈਗੇ ਆ।
ਹਾਂ, ਛੇ ਛੇ ਭਾਜੀ। ਆਹ ਦੋ ਵਹਿੜਾਂ ਕੱਲ ਸੂਈਆਂ।
ਦੋ ਵਹਿੜਾਂ ਸੂਈਆਂ ਨੇ, ਇਹ ਕੱਲ ਹੀ ਸੂਈਆਂ ਨੇ।
ਹਾਂ, ਕੱਲ ਸੂਈਆਂ। ਹਾਂਜੀ ਹਾਂਜੀ।
ਠੀਕ ਆ ਜੀ। ਤੇ ਵੈਸੇ ਵਹਿੜਾਂ ਅੱਜ ਤਿੰਨ ਹੀ ਸੂਈਆਂ ਆਪਣੇ ਕੋਲ।
ਹਾਂ, ਤਿੰਨ ਸੂਈਆਂ।
ਠੀਕ ਆ ਭਰਾ।
ਹਾਂ, ਉਹ ਖੀਰ ਤੇ ਵੈੜ ਵੱਡੀ ਸੂਈ ਆ, ਉਹ ਚੌਂ ਪੰਜਾਂ ਦਿਨਾਂ ਦੀ ਸੂਈ ਆ।
ਹਾਂ ਹਾਂ
ਹਾਂਜੀ ਹਾਂਜੀ। ਆਹ ਕੱਲ ਦੀ ਵੈੜ ਸੂਈ ਆ ਤੜਕੇ ਦੀ।
ਹਾਂ, ਠੀਕ ਆ ਜੀ।
ਜੇਰ ਉੱਥੇ ਸੁੱਟਤੀ ਸੀ ਲਈ ਪਰਸੋਂ ਗੱਭਣੀ ਆਪਾਂ।
ਹਾਂ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਸੂਈ ਮਤਲਬ ਕੱਲ ਹੀ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ, ਇਹ ਦੋਸਤੋ ਕੱਲ ਸੂਈ ਹੈ ਤੇ ਸੂਆ ਹੀ ਕਿੰਨਾ ਹੋਊਗਾ ਇਹ?
ਦੂਜਾ ਸੂਆ ਭਾਜੀ।
ਤੀਜਾ, ਦੂਜਾ ਸੂਆ।
ਹਾਂ, ਦੂਜਾ ਦੂਜਾ। ਮੂੰਹੋਂ ਛਿੱਗੀ ਆ।
ਠੀਕ ਆ।
ਹਾਂਜੀ।
ਤੇ ਵੱਛੀ ਹੈ ਮਗਰ ਦੇ?
ਹਾਂ, ਮਗਰ ਵੱਛੀ।
ਠੀਕ ਆ ਜੀ, ਠੀਕ ਆ। ਲਓ ਜੀ, ਮਗਰ ਵੱਛੀ ਆ, ਆ ਫੀਮੇਲ ਕਾਫ ਆ, ਆ ਬੱਚਾ ਤੁਸੀਂ ਵੇਖ ਲਓ। ਤੇ ਹੀਰੇ, ਦੋ ਕੁ ਚਵਾਈਆਂ ਕਰ ਦਿੱਤੀਆਂ ਫਿਰ?
ਹਾਂਜੀ ਹਾਂਜੀ, ਤਿੰਨ ਚਵਾਈਆਂ ਹੋ ਗਈਆਂ ਭਾਜੀ।
ਤਿੰਨ ਚਵਾਈਆਂ ਹੋ ਗਈਆਂ ਨੇ।
ਗੱਲ
ਤੇ ਬੋਲਾ ਕਿੰਨਾ ਕੁ ਨੋਟ ਕਰ ਲਿਆ ਫਿਰ?
ਇਹਦੇ ਲਈ ਛਟਾਣੀ ਭਾਜੀ ਤੇਰਾਂ ਚੌਦਾਂ ਕਿਲੋ ਬੜਾ।
ਤੇਰਾਂ ਚੌਦਾਂ ਕਿਲੋ ਆ।
ਹਾਂ, ਮਿੰਤੀ ਵਾਲਾ ਹੋਊਗਾ।
ਠੀਕ ਆ।
ਹਾਂ,
ਲਓ ਜੀ, ਤੇਰਾਂ ਚੌਦਾਂ ਕਿਲੋ ਬੋਲੇ ਤੋਂ ਸਟਾਰਟਿੰਗ ਆ। ਠੀਕ ਆ ਜੀ। ਸੋ ਕੱਲ ਦੀ ਸੂਈ ਆਪਾਂ ਤੁਹਾਨੂੰ ਵੈੜ ਦਿਖਾਉਣ ਡਏ ਆ, ਦੂਜਾ ਸੂਆ, ਰੰਗ ਵਾਈਟ, ਸੋ ਬਲੈਕ ਥੋੜੇ ਜਿਹੇ ਜਿਹੜੇ ਵਿੱਚ ਸਪੋਰਟ ਫੂਡ ਤੁਸੀਂ ਨਜ਼ਰ ਤੁਹਾਨੂੰ ਆ ਜਾਣਗੇ, ਬਲੈਕ ਸਪੋਰਟ ਆ, ਬਾਕੀ ਵਾਈਟ ਰੰਗ ਆ। ਤੇ ਚੋਣ ਚਾਣ ਦੀ ਖਰੀ ਨਿਕਲੀ ਹੀਰੇ।
ਬਹੁਤ ਚਵਾਈ ਭਾਜੀ ਚੰਗੀ ਲੱਗੀ ਆ
ਠੀਕ ਆ। ਆਹ ਦੇਖੋ ਜੀ।
ਭਾਈ। ਕਿੱਥੇ ਖਿਲਾਰ ਰਹੀ ਆ, ਉੱਥੇ ਖਲੋ ਜਾਂਦੀ, ਕੋਈ ਵੰਗਾ ਨਹੀਂ ਪਾਉਣਾ।
ਹਾਂ
ਹਾਂਜੀ।
ਠੀਕ ਆ। ਲੈ ਹੀਰੇ, ਮੋੜ ਦਾ ਭਰਾ ਇਹਨੂੰ
ਅੱਜ ਭਾ ਭਾਜੀ ਜਾਇਜ਼ ਰੱਖਣੇ ਆਪਾਂ, ਜਾਇਜ਼ ਆ, ਛੋਟੀ ਛੋਟੀ ਕਮਾਈ, ਜਿਆਦੀ ਮੋਟੀ ਨਹੀਂ ਲੈਣੀ।
ਪੂਰਾ ਜਾਇਜ਼ ਜਾਇਜ਼ ਕਰਕੇ ਦੇ ਦਾਂ, ਜਾਇਜ਼ ਜਾਇਜ਼ ਕਰਕੇ। ਠੀਕ ਆ ਵੀਰੇ।
ਹਾਂ, ਜਾਇਜ਼ ਕਮਾਈ
ਲਓ ਵੀ, ਪੂਰਾ ਜਾਇਜ਼ ਜਾਇਜ਼ ਕਰਕੇ ਦੋਸਤੋ ਅੱਜ ਵੀਰਾਂ ਦਾ ਵੀ ਆਪਾਂ ਪਸ਼ੂ ਦੇ ਦੇਣੇ ਆ, ਮੁੱਲ ਬਿਲਕੁਲ ਵਾਜਬ ਰਹਿਣ ਵਾਲਾ।
ਜ- ਹਾਂ,
ਠੀਕ ਆ ਜੀ। ਸੋ ਇਧਰੋਂ ਸੱਜੀ ਖੱਬੀ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਇੱਕ ਵਾਰੀ ਹਵਾਨਾ ਚੱਡਾ ਦੇਖ ਲਓ। ਸੋ ਪਸ਼ੂ ਸਾਫ ਸੁਥਰੇ ਆ। ਠੀਕ ਆ ਜੀ। ਸੋ ਜਿੰਨੇ ਆ ਸਾਫ ਸੁਥਰੇ ਆ। ਸੋ ਆਹ ਸਪੇਸ ਵੰਡ ਕਰੋ ਚੈੱਕ ਜੀ।
ਕੋਈ ਆਨਲਾਈਨ ਵੀਰ ਮੰਗਾਵੇ, ਕੋਈ ਚੱਕਰ ਨਹੀਂ, ਭੂਰ ਛੱਟਾ ਹੋਵੇ, ਕੋਈ ਆਪਣੀ ਗਰੰਟੀ ਹੋਊਗੀ।
ਹਾਂ ਠੀਕ ਆ,
ਆਪਾਂ ਚਵਾਈਆਂ ਤਿੰਨ ਕਰ ਲਈਆਂ ਦੀਆਂ, ਭਾਵੇਂ ਚੋਣ ਬਹੁਤ ਪੋਲੀ।
ਠੀਕ ਆ।
ਇੱਧਰ ਵੇਖੋ, ਇੱਧਰ ਮਾਰੀ ਜਾਓ।
ਹਾਂ ਠੀਕ ਆ।
ਹਾਂਜੀ,
ਹੀਰੇ ਇਹਦਾ ਮੁੱਲ ਵੀਰੇ ਕੀ ਰਹੂਗਾ, ਦੇ ਦਾਂਗੇ ਕਿੰਨੇ ਦੀ?
ਮੁੱਲ ਬਹੁਤ ਜਾਇਜ਼ ਆ, ਕਮਾਈ ਭਾਵੇਂ ਵਪਾਰੀ ਵੀਰੇ ਲੈ ਜੇ।
ਹਾਂ ਨਾ। ਅੱਛਾ ਜੀ,
ਹਾਂਜੀ, ਪੈਂਹਠ ਹਜ਼ਾਰ ਮੁੱਲ।
ਪੈਂਹਠ।
ਹਾਂਜੀ ਹਾਂਜੀ, ਸਾਰੀਆਂ ਕਸਰਾਂ ਕੱਢ ਕੇ ਬਾਹਠ ਹਜ਼ਾਰ ਦੀ ਵੈਟ ਦੇ ਦਾਂਗੇ, ਛੋੜ ਹੀ ਵਿੱਚੋਂ ਕਰਾਂਗੇ ਆਪਾਂ।
ਕਸਰਾ ਕੁਸਰਾ ਕੱਢ ਕੇ ਦੇਈਏ ਬਾਹਠ ਹਜ਼ਾਰ ਚੋਂ।
ਹਾਂਜੀ, ਬਾਹਠ ਹਜ਼ਾਰ ਦੀ। ਤੇ ਸ਼ਾਮਾਂ ਨੂੰ ਭਾਜੀ ਇਸ ਤਰ੍ਹਾਂ ਬਣੀ ਹੁੰਦੀ ਆ।
ਲਓ ਜੀ, ਬਾਹਠ ਹਜ਼ਾਰ ਦੇ ਵਿੱਚੋਂ ਆ ਫੁੱਟਬਾਲ ਹੀ
ਹਾਂ, ਟਾਈਮ ਨਾਲ ਦੱਸ ਦਿਓ ਕਿੰਨਾ ਗਾ।
ਸੋ ਥੱਬਿਆਂ ਦੇ ਥੱਬੇ ਵੱਲ ਲੈਂਦੀ ਆ।
ਹਾਂ ਹਾਂ, ਬਾਰਾਂ ਕੁ ਵੱਜ ਗਏ, ਸਾਢੇ ਛੇ ਦਵਾਈ ਕੀਤੀ, ਸਵੇਰੇ ਸਾਫ਼ ਕਰਤੀ ਆਪਾਂ।
ਵੈਸੇ ਹੁਣ ਸਾਢੇ ਬਾਰਾਂ ਵੱਜ ਗਏ ਆ, ਸਾਢੇ ਬਾਰਾਂ, ਬਾਰਾਂ, ਸਾਢੇ ਬਾਰਾਂ। ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ,
ਤੇ ਹੀਰੇ ਐਂਡ ਤੋਂ ਬਾਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ ਦੋਸਤੋ ਇਹ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ।
ਬਾਹਠ ਹਜ਼ਾਰ ਦੀ ਦੇ ਦਾਂਗੇ ਭਾਜੀ। ਹਾਂਜੀ ਹਾਂਜੀ,
ਵੱਛੀ ਮਗਰ ਆ, ਬੱਚਾ ਤੁਸੀਂ ਆ ਵੇਖ ਲਓ, ਠੀਕ ਆ ਜੀ, ਨਾੜੂਆ ਨਾਲ ਆ ਬੱਚੇ ਦੇ, ਮਗਰ ਵੱਛੀ ਆ। ਸੋ ਚੰਗੀ ਆ, ਸਾਫ ਸੁਥਰਾ ਚਵਾ, ਸੋ ਹਵਾਨੇ ਚੱਡੇ ਦੀ ਪੂਰੀ ਖਬਰਦਾਰ ਆ। ਬਾਕੀ ਥਣ ਤੁਸੀਂ ਵੇਖ ਲਿਆ, ਵਿਰਲਾ ਵੁਰਲਾ ਚੰਗੀਆਂ ਨੇ। ਇੱਧਰ ਸੈਕਿੰਡ ਨੰਬਰ ਤੇ ਹੀਰੇ ਆਪਣੇ ਕੋਲ ਜਿਹੜੀ ਆ ਵੱਛੀ ਆ, ਪਹਿਲਾਂ ਨਹੀਂ ਆ।
ਇਹ ਪਹਿਲਣ ਸੂਈ ਹੈ ਭਾਜੀ। ਹਾਂਜੀ ਹਾਂਜੀ, ਇਹ ਵੀ ਕੱਲ ਤੜਕੇ ਸੂਈ ਹੈ, ਆਪਣੇ ਸੂਈ ਤੜਕੇ ਸੂਈ ਹੈ।
ਠੀਕ ਆ ਜੀ, ਇਹ ਵੀ ਕੱਲ ਹੀ ਸੂਈ ਹੈ ਕਿ ਅੱਜ ਹੀ? ਕੱਲ ਇੱਥੇ ਫਾਰਮ ਤੇ।
ਹਾਂ, ਇੱਥੇ ਸੂਈ ਹੈ, ਪਰਸੋਂ ਆਈ ਸੀ
ਲਓ ਦੋਸਤੋ, ਇਹ ਕੱਲ ਹੀ ਸੂਈ ਹੈ ਵੀਰਾਂ ਦਾ ਵੀ, ਪਰਸੋਂ ਆਈ ਆਪਣੇ ਕੋਲ ਤੇ ਕੱਲ ਸੂਈ ਆ।
ਪਲੂਨ। ਹਾਂਜੀ, ਪਹਿਲਣ ਹੈ,
ਸੋ ਪਹਿਲਣ ਪਲੂਣ ਵੱਛੀ ਆ, ਭਲਾ ਭਲਾ ਹੀਰੇ ਹੈਗੀਆਂ ਨੇ ਹਨਾ।
ਮਗਰ ਵੱਛੀ ਜਰਸੀ ਦੀ ਪਾਈ ਆ।
ਹਾਂ ਠੀਕ ਆ ਜੀ। ਮਗਰ ਜਿਹੜੀ ਦੋਸਤੋ ਇਧਰ ਜਰਸੀ ਅੰਗ ਦੇ ਵਿੱਚ ਵੱਛੀ ਆ, ਆਹ ਬੱਚਾ ਪਾ ਦਿੱਤਾ ਇਹਨੇ, ਠੀਕ ਆ ਜੀ।
ਜਰਸੀ ਇਧਰ ਵੇ, ਪਿਓਰ ਜਰਸੀ ਦਾ ਟੀਕਾ ਕਿਸੇ ਨੇ ਭਰਾਇਆ, ਸੀਮਨ ਚੰਗਾ ਭਰਾਇਆ।
ਸੋ ਨਾੜੂਆ ਨਾਲ ਆ ਬੱਚੇ ਦੇ, ਆ ਬੂਥੀ ਬਾਥੀ ਪੂਰੀ ਆ ਕਿ ਜਰਸੀ ਜੀ ਆ ਗਈ ਸਾਰੀ। ਠੀਕ ਆ ਜੀ,
ਇਹਦੀਆਂ ਭਾਜੀ ਆਪਾਂ ਚਵਾਈਆਂ ਤਿੰਨ ਕਰਤੀਆਂ।
ਠੀਕ ਆ ਜੀ।
ਹਾਂਜੀ ਹਾਂਜੀ, ਬਾਰਾਂ ਕਿਲੋ ਭਾਜੀ ਮਿੰਤੀ ਵਾਲਾ ਹੋਊਗਾ।
ਹੀਰੇ ਤੇ ਥੱਲੇ ਹੁਣ ਬੌਲੇ ਦੀ ਸਥਿਤੀ ਕੀ ਹੈ? ਬਾਰਾਂ ਬਾਰਾਂ ਕਿਲੋ।
ਹਾਂ, ਬਾਰਾਂ ਹੋਊਗਾ। ਹਾਂਜੀ ਹਾਂਜੀ,
ਲਓ ਜੀ, ਬਾਰਾਂ ਕਿਲੋ ਮਿੰਤੀ ਵਾਲਾ ਬੌਲੇ ਬੋਲਾ ਹੈ ਇਸ ਵੈੜ ਦੇ ਥੱਲੇ। ਬਾਕੀ ਨਾਰਮਲ ਦਰਮਿਆਨੀ ਜਿਹੜੀ ਭੁਲੂਣ ਭਲਾ ਭੁਲਾ ਤੁਹਾਨੂੰ ਨਜ਼ਰ ਆਉਣਗੀਆਂ, ਠੀਕ ਆ।
ਠੰਡੀ ਭਾਜੀ ਉਸ ਤਰ੍ਹਾਂ ਕੋਈ
ਭਲਾ ਭੁਲਾ ਦੇ ਵਿੱਚ ਜ਼ਰੂਰ ਹੈਗੀ ਆ, ਬਾਕੀ ਹੋ ਜੂਗੀ ਇਹ ਵੀ ਸੈੱਟ ਇੱਕ ਅੱਧੇ ਦੋ ਦਿਨਾਂ ਤੱਕ, ਕਿਉਂਕਿ ਇਹ ਕੱਲ ਹੀ ਸੂਈ ਹੈ ਮਾਰਨਿੰਗ ਟਾਈਮ ਤੇ ਜੇਰ ਜੂਰ ਪ੍ਰੋਪਰ ਇਹਦੀ ਪੈ ਚੁੱਕੀ ਆ।
ਥਾਣ ਪੂਰਾ ਲੰਮਾ ਭਲਾ ਜਿਹਾ ਥੋੜਾ ਕਰ ਗਈ ਆ।
ਹਾਂ ਹਾਂ
ਹਾਂ, ਥਾਣ ਪੂਰਾ ਚਵਾਈ ਵਾਲਾ।
ਠੀਕ ਆ ਜੀ,
ਹਾਂਜੀ, ਬੰਦੀ ਭਾਜੀ, ਕੱਢਣਾ ਕਿਹੜਾ
ਬਸ ਠੀਕ ਆ ਜੀ, ਠੀਕ ਆ। ਲਓ ਵੀ ਠੀਕ ਆ ਜੀ। ਸੋ ਬਾਰਾਂ ਕਿਲੋ ਬੋਲੇ ਤੋਂ ਦੋਸਤੋ ਸਟਾਰਟਿੰਗ ਕੀਤੀ ਆ, ਵੱਛੀ ਮਗਰ ਆ, ਆਪ ਪਲੂਣ ਪਹਿਲਾਂ ਇਹ ਵੈੜ ਸੂਈ ਆ, ਠੀਕ ਆ ਜੀ। ਤੇ ਇੱਕ ਵਾਰੀ ਸੂਹ ਸੁਵਾ ਜਾ ਕੇ ਥੋੜਾ ਜਿਹਾ ਪਸ਼ੂ ਤੈਅ ਜ਼ਰੂਰ ਲਾ ਜਾਂਦਾ, ਠੀਕ ਆ ਜੀ।
ਤੈ ਆ ਗਈਆਂ ਉਤਰਾ, ਹਲੇ ਪੁੜੇ ਪੁੜੇ ਨਹੀਂ ਚੁੱਕੇ ਪੂਰੇ।
ਉਹ ਤੁਸੀਂ ਭਰਾ ਸਾਰੇ ਸਿਆਣੇ ਹੋ, ਕੋਈ ਦੋ ਪੰਜਾਂ ਸੱਤਾਂ ਅੱਠਾਂ ਦਿਨਾਂ ਬਾਅਦ ਆਪਾਂ ਦੁਬਾਰਾ ਕਹਿੰਦੇ ਆ ਪਸ਼ੂ ਚਲੋ ਵੱਸਦਾ, ਠੀਕ ਆ ਜੀ। ਤੇ ਇਹ ਹੀਰੇ ਕਿੰਨੇ ਦਾ ਨਗ ਹੁੰਦਾ ਅੱਜ ਆਪਣੇ ਭੈਣ ਭਰਾਵਾਂ ਨੂੰ?
ਇਹਦਾ ਆਪਾਂ ਜਾਇਜ਼ ਹੀ ਉਹਦਾ ਮੁੱਲ ਬਰਾਬਰ ਰੱਖਣਾ।
ਹਾਂ
ਹਾਂਜੀ, ਇਹਦਾ ਮੁੱਲ ਪੈਂਹਠ।
ਪੈਂਹਠ
ਹਾਂਜੀ, ਤੇ ਕਸਰਾਂ ਕੱਢ ਕੇ ਬਾਹਠ ਹਜ਼ਾਰ ਦੀ ਦੇ ਦੇਣੀ ਆਪਾਂ।
ਬਾਹਠ ਦੀ।
ਹਾਂ, ਬਾਹਠ ਦੀ ਦੇ ਦੇਣੀ।
ਬਾਕੀ ਮੌਕੇ ਤੇ ਕੋਈ ਛੋਟ ਛੱਪਾ ਹੋ ਜੂ, ਰੱਸਾ ਛੜਾਈ ਮੌਕੇ ਤੇ।
ਕਰਾਂਗੇ ਕਰਾਂਗੇ ਕਰਾਂਗੇ, ਛੋੜ ਕਰਾਂਗੇ ਜ਼ਰੂਰ।
ਠੀਕ ਆ ਜੀ,
ਹਾਂਜੀ, ਦੁੱਧ ਇਹ ਵੀ ਅਠਾਰਾਂ ਵੀਹ ਕਿਲੋ ਭਰ ਜੂਗੀ।
ਠੀਕ ਆ।
ਤੇ ਭਾਜੀ ਉਹਨੇ ਪਹਿਲੇ ਨੇ ਅਠਾਰਾਂ ਕਿਲੋ ਦੁੱਧ ਨੇ ਦਿੱਤਾ, ਪਲੂਨ ਨੇ, ਚਿੱਟੀ ਨੇ ਦਿੱਤਾ।
ਆ ਚਿੱਟੀ ਨੇ। ਲਓ ਜੀ, ਅਠਾਰਾਂ ਕਿਲੋ ਦੋਸਤੋ ਦੁੱਧ ਵੀਰਾਂ ਦਾ ਵੀ ਇਹਨੇ ਪਲੂਨ ਨੇ ਚਵਾਇਆ ਹੈ।
ਹਾਂ, ਆਪਣੇ ਕਿਲੋ ਕੋਈ ਗਰੰਟੀ ਮੰਗਦਾ ਤਾਂ ਵੀ ਆਪਾਂ ਅਠਾਰਾਂ ਉੱਨੀ ਕਿਲੋ ਦੀ ਦਵਾਂਗੇ।
ਬਾਕੀ ਵੈੜ ਚੰਗੀ ਆ, ਸਾਫ ਸੁਥਰੀ ਆ। ਠੀਕ ਆ, ਠੀਕ ਆ,
ਹਾਂਜੀ ਹਾਂਜੀ, ਪਤਾ ਹੁੰਦਾ ਡੰਗਰ ਤੇ ਪਤਾ ਲੱਗ ਜਾਂਦਾ, ਕਦੋਂ ਚੋਈਏ ਦੋ ਡੰਗ ਹੀ ਪਤਾ ਲੱਗ ਜਾਂਦਾ ਤਿੰਨ।
ਪਤਾ ਲੱਗ ਜਾਂਦਾ ਹੀਰੇ।
ਹਾਂਜੀ ਹਾਂਜੀ ਹਾਂਜੀ, ਇਹ ਵੀ ਇੰਨੇ ਦੀ ਬਰਾਬਰ ਰੇਟ ਆ।
ਆਹ ਹੀਰੇ ਇਹ ਵੀ ਇੰਨੇ ਦੀ ਆ, ਬਰਾਬਰ ਨਹੀਂ ਫਿਰ ਥੋੜਾ ਬਹੁਤਾ ਕਰਦੇ ਲੈਸ ਮੌਕੇ ਤੇ ਕਰ ਦੇਵੀਂ।
ਕਰ ਦਾਂਗੇ ਕਰ ਦਾਂਗੇ ਪੰਜ ਸੌ। ਹਾਂਜੀ ਹਾਂਜੀ, ਕਰਾਂਗੇ।
ਵੱਛੀ ਮਗਰ ਆ, ਠੀਕ ਆ ਜੀ।
ਹਾਂਜੀ,
ਤੇ ਬਾਰਾਂ ਕਿਲੋ ਬੋਲੇ ਤੋਂ ਸਟਾਰਟ ਹੋਈ ਆ, ਕੱਲ ਦੀ ਸੂਈ ਹੈ। ਤੇ ਇੱਧਰ ਤੀਜੇ ਨੰਬਰ ਤੇ ਹੀਰੇ ਆ ਗੱਭਣ ਆ ਗਈ।
ਇਹ ਗੱਭਣ ਹੈ ਹਫਤੇ ਦੀ ਕੱਚੀ ਭਾਜੀ।
ਲਓ ਜੀ, ਇੱਕ ਹਫਤਾ ਜੇ ਸਮਾਂ ਇਹਦਾ ਪੈਂਡਿੰਗ ਆ, ਕੱਚੀ ਆ ਹਫਤੇ ਦੀ।
ਹਾਂ ਹਾਂਜੀ ਹਾਂਜੀ,
ਢਿੱਲ ਢੁੱਲ ਤੁਸੀਂ ਵੇਖੋ, ਵਿਖਾਲੇ ਦੇ ਵਿੱਚ ਝੋਲਾ ਝਾਲਾ ਕਾਫੀ ਹੈ, ਠੀਕ ਹੈ ਜੀ।
ਭਾਈ ਬਹੁਤ ਠੰਡੀ ਇਹ ਵੀ। ਇਧਰ ਭਾਜੀ ਇਤਨੇ ਭਾਵੇਂ ਬਹਿ ਜਾਓ।
ਆਹ ਦੇਖੋ,
ਥਣਾ ਦੀ ਬਹੁਤ ਸਾਫ, ਇਹ ਵੀ ਕਿੱਟੀ ਸ਼ਾਇਦ ਆਉਂਦੇ।
ਸੋ ਸੀਲ ਸਲੱਗ ਚਾਰੇ ਥਣ ਆ, ਸਪੇਸ ਵਾਂਡਾ, ਠੀਕ ਹੈ ਜੀ। ਤੇ ਕ੍ਰੋਸ ਅੰਗ ਦੇ ਵਿੱਚ ਇਹ ਵਹਿੜਾਂ ਨੇ ਜ਼ਿਆਦਾਤਰ, ਜਿੰਨੇ ਵੀ ਅੱਜ ਤੁਹਾਨੂੰ ਆਪਾਂ ਨਗ ਦਿਖਾ ਰਹੇ ਆ ਕ੍ਰੋਸ ਅੰਗ ਆ।
ਇਹ ਵੀ ਹੁਣੇ ਆਈ ਆ।
ਆਹ ਵੇਖੋ ਜੀ, ਐਚ ਐਫ ਦੇ ਵਿੱਚ ਇਹ ਕ੍ਰੋਸ ਆ। ਤੇ ਦੂਜਾ ਸੂਆ ਹੀਰੇ ਸੂਗੀ ਕਿ ਤੀਜਾ?
ਦੂਜਾ ਦੂਜਾ ਭਾਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਲਓ ਜੀ, ਦੂਜਾ ਸੂਆ ਇਹ ਵਹਿੜ ਨੇ ਸੂਣਾ ਹੈ ਅੱਗੇ, ਤੇ ਸਮਾਂ ਹਜੇ ਹਫਤਾ ਖੁੱਲਾ ਡੁੱਲਾ ਲੈਂਦੀ ਹੈ, ਠੀਕ ਹੈ ਜੀ।
ਹਫ਼ਤਾ ਲੈ ਜੂਗੀ ਭਾਜੀ।
ਸੋ ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ।
ਕੋਈ ਸਾਂਭ ਲੂਗਾ ਤਾਂ ਚੱਲ ਪੈਸੇ ਚਾਰ ਵਪਾਰੀ ਵੀਰ ਖੜ ਕੇ ਵੇਚ ਲੂਗਾ ਤਾਂ ਤਾਂ ਵੀ ਤਿਆਰ ਹੋਈ ਸੱਤਰ ਹਜ਼ਾਰ ਦੀ ਵੈੜ ਹੈਗੀ ਆ।
ਹਾਂ ਠੀਕ ਆ ਜੀ।
ਹਾਂਜੀ ਹਾਂਜੀ।
ਤੋਰ ਲਾ ਹੀਰੇ ਵੀਰੇ, ਲੰਮਾ ਤੋਰ ਲਈ ਇੱਧਰ ਨੂੰ। ਠੀਕ ਹੈ ਜੀ।
ਉਹ ਤਰ੍ਹਾਂ ਉਹ ਆਂਦਾ ਦੁੱਧ ਅਠਾਰਾਂ ਵੀਹ ਅਠਾਰਾਂ ਵੀਹ ਦਿੰਦੀ ਰਹੀ ਆ।
ਹਾਂ ਠੀਕ ਹੈ ਜੀ।
ਜਾਤ ਵਾਲੀ ਵੈੜ ਦੇ ਦੂਗੀ।
ਹਾਂ ਹਾਂ
ਇੱਕ ਸਮਾਂ ਚੰਗਾ ਹੁਣ ਠੰਡ ਦਾ ਮੌਸਮ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਠੀਕ ਆ, ਲੈ ਵੀ ਹੀਰੇ ਵੀਰੇ ਬੰਨ ਲਓ। ਸੋ ਦੋਸਤੋ ਇਹਦਾ ਰਿਕਾਰਡ, ਇਹ ਇਹਦੀ ਡਿਟੇਲ ਆ ਇਸ ਵਾਰ ਦੀ, ਦੂਜਾ ਸੂਆ, ਠੀਕ ਆ ਜੀ। ਸੋ ਸੱਤ ਕੁ ਦਿਨ ਮੰਨ ਕੇ ਅੰਗ ਕੇ ਕੋਈ ਵੀਰ ਭਰਾ ਸੌਦਾ ਕਰ ਲੇ। ਥਣ ਹੱਥੀ ਮੁੱਠੀ ਵਾਲਾ। ਸੋ ਸੀਲੀਆਂ ਸੂਲੀਆਂ ਬਹੁਤ, ਇੱਕ ਵਾਰੀ ਪਿੱਛੋਂ ਵੀ ਵੀਰ ਹੀਰੇ ਨੂੰ ਕਹਿੰਦੇ ਵੀ ਆਹ ਵਿਖਾ ਦੂਗਾ।
ਇਧਰ ਇਧਰ ਭਾਜੀ ਢਿੱਲਾਂ ਬਹੁਤ ਵੱਛੀ ਚ।
ਆਹ ਲੈ ਤੇ ਢਿੱਲ ਵੇਖੋ ਤੁਸੀਂ, ਠੀਕ ਆ ਜੀ, ਥੱਬਿਆਂ ਦੇ ਥੱਬੇ ਢਿੱਲ ਆ।
ਮੁੱਲ ਇਹਦਾ ਬਹੁਤ ਜਾਇਜ਼ ਕਰਨਾ, ਜਾਇਜ਼ ਜੀ।
ਹਾਂ ਨਾਲ ਹੀ ਕਰਨਾ ਆਪਾਂ ਹੀਰੇ, ਕੀ ਰਹੂਗਾ ਲੈਣ ਦੇਣ ਵੀਰ?
ਹਾਂਜੀ ਹਾਂਜੀ ਹਾਂ। ਤਰੇਹਠ ਹਜ਼ਾਰ ਮੁੱਲ ਕਰਦੇ ਭਾਜੀ।
ਤਰੇਹਠ ਹਜ਼ਾਰ ਮੁੱਲ ਕਰਦੇ ਆ, ਦੇ ਦਈਏ
ਹਾਂਜੀ ਹਾਂਜੀ। ਕਸਰਾਂ ਕੱਢ ਦੇਣੀਆਂ, ਸੱਠ ਦੀ ਦੇ ਦੇਣੀ ਆ।
ਸੱਠ ਹਜ਼ਾਰ ਦੀ।
ਤਿਆਰ ਹੋਈ ਸੱਤਰ ਹਜ਼ਾਰ ਦੀ ਵੱਛੀ ਹੈਗੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਸੱਠ ਹਜ਼ਾਰ ਦੀ ਇਹ ਐਂਡ ਤੋਂ ਐਂਡ ਮਿਲ ਜੂਗੀ।
ਹਾਂਜੀ।
ਸੋ ਤਰੇਹਠ ਹਜ਼ਾਰ ਦੀ ਡਿਮਾਂਡ, ਲੈਣ ਦੇਣ ਜਿਹੜਾ ਉਹ ਸੱਠ ਹਜ਼ਾਰ ਆ, ਵਿੱਚੋਂ ਛੋੜ ਛੱਪਾ ਹੋ ਜਾਊਗਾ ਮੌਕੇ ਤੇ। ਸੋ ਕੋਈ ਵੀਰ ਸੰਪਰਕ ਕਰ ਲਵੇ। ਦੂਜਾ ਸੂਆ ਇਹਨੇ ਸੂਣਾ। ਅੱਗੇ ਇੱਕ ਜਰਸੀ ਬਰੀਡ ਵਿੱਚ ਤੁਹਾਨੂੰ ਦਿਖਾਉਣੇ ਆ।
ਆ ਜਰਸੀ, ਹਾਂ ਪੰਜਾਬ ਵਾਲੀ ਜਰਸੀ ਆ ਗਈ ਭਾਜੀ।
ਸੋ ਪੰਜਾਬ ਵਾਲੀ ਜਰਸੀ ਵੀਰ ਮੰਨ ਲਿਓ ਕੋਕਾ ਕੋਲਾ ਜਿਹਾ ਰੰਗ ਆ, ਜਿਵੇਂ ਆਪਾਂ ਕਹਿ ਦਈਏ ਵੀ ਇੱਕ ਕਾਫੀ ਕਲਰ ਜਿਹਾ ਰੰਗ ਆ। ਤੇ ਹੀਰਿਆ ਸੂਆ ਕਿੰਨਵਾਂ ਵੀਰ?
ਭਾਜੀ ਉਹਨਾਂ ਦੂਜਾ ਗਿਆ, ਕੋਈ ਤੀਜਾ ਮੰਨ ਲਏ ਤਾਂ ਵੀ ਨਹੀਂ ਆਪਾਂ ਨੂੰ ਕੋਈ ਚੱਕਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ ਅੱਗੋਂ ਦੂਜਾ ਗਿਆ ਸੂਆ, ਅੱਗੋਂ ਮੇਰਾ ਭਰਾ ਕੋਈ ਤੀਜਾ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਹੈ ਜੀ।
ਤਿਆਰੀ 'ਚ ਆ ਉਤਰਾ ਭਾਵੇਂ ਰਾਤ ਨੂੰ ਸੂਪੇ।
ਸੋ ਤਿਆਰੀ ਦੇ ਵਿੱਚ ਹੀ ਆ, ਆ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ। ਹਵਾਨੇ ਚੱਡੇ ਦੀ ਪੂਰੀ ਖਬਰਦਾਰ ਆ। ਸੋ ਜਿੰਨੀ ਬਣੀ ਥਣੀ ਆ ਇਹ ਤੁਹਾਨੂੰ ਨਜ਼ਰ ਆ ਜਾਊਗੀ। ਇੱਕ ਸਾਰ ਬਿਲਕੁਲ ਚੱਡਾ, ਠੀਕ ਹੈ ਜੀ। ਆਹ ਵੇਖੋ ਜੀ, ਵਿਰਲ ਵੰਡ ਕਰੋ ਚੈੱਕ।
ਕਿੱਥੇ ਭਾਜੀ ਖਿਲਾਰਦੀ, ਉੱਥੇ ਖਲੋ ਜਾਂਦੀ ਬਾਹਰ ਹੀ ਸੀਲ।
ਹਾਂ
ਕਿਹੜੇ ਹਿਸਾਬ ਨਾਲ ਉਹਨਾਂ ਦੁੱਧ ਦੱਸਿਆ ਦੇ ਜੂਗੀ, ਉਹ ਆਂਦੇ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਦਿੰਦੀ ਰਹੀ ਦੁੱਧ।
ਠੀਕ ਆ।
ਭਾਜੀ ਇਹਨਾਂ ਦੁੱਧ ਸੰਘਣਾ ਹੁੰਦਾ ਇਹਨਾਂ ਦਾ।
ਆ ਇਹ ਤਾਂ ਹੈਗਾ ਫਿਰ ਹੀਰੇ।
ਹਾਂਜੀ ਹਾਂਜੀ। ਇਹਨਾਂ ਦਾ ਫਰਕ ਹੁੰਦਾ ਤਰ੍ਹਾਂ।
ਲਓ ਵੀ ਦੁੱਧ ਦਾ ਵੀ ਫਰਕ ਹੁੰਦਾ, ਠੀਕ ਹੈ ਜੀ। ਤੇ ਫੈਟ ਫੂਡ ਚੰਗੀ ਆਉਂਦੀ ਹੈ, ਸਾਰੇ ਭਰਾਵਾਂ ਨੂੰ ਪਤਾ ਹੈ। ਕ੍ਰੋਸ ਅੰਗ ਦੇ ਵਿੱਚ ਕਹਿ ਲਓ, ਚਾਹੇ ਇੱਕ ਆਪਾਂ ਦੇਸੀ ਵੈੜਾਂ ਦੇ ਵਿੱਚ ਕਹਿ ਲਈਏ ਵੀ ਜਰਸੀ ਬਰੀਡ ਜਿਹੜੀ ਹੈ ਦੋਸਤੋ, ਠੀਕ ਹੈ ਜੀ, ਐਚ ਐਫ ਵੈੜ ਤੋਂ ਬਿਲਕੁਲ ਉਲਟਾ।
ਕਿੱਥੇ ਖਿਲਾਰਦੀ ਹੈ ਭਾਜੀ, ਉੱਥੇ ਖਲੋ ਜਾਂਦੀ ਏਡੀ ਠੰਡੀ ਵੈੜ।
ਹਾਂ
ਹਾਂਜੀ।
ਵੇਖ ਲਓ ਕਿੱਥੇ ਖਲਾ।
ਬਹੁਤ ਵਧੀਆ, ਬਖਾਲਾ ਬਖੂਲਾ ਚੰਗਾ ਤਿਆਰ ਕਰੀ ਬੈਠੀ ਹੈ।
ਹਾਂਜੀ ਹਾਂਜੀ,
ਅੱਜ ਭਲਕ ਕੁਝ ਘੰਟਿਆਂ ਬਾਅਦ ਜਾਂ ਸ਼ਾਮ ਤੱਕ ਜਾਂ ਮਾਰਨਿੰਗ ਤੱਕ ਸੂਸਵਾ ਪਊਗੀ।
ਖੜਨ ਸੂਬੂਗੀ ਸੂਬੂਗੀ ਤਿਆਰੀ ਚ ਹੋਣਾ।
ਆਹ ਦੇਖੋ ਜੀ, ਸੋ ਜਰਸੀ ਬਰੀਡ ਦੇ ਵਿੱਚ ਦੋਸਤੋ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਹੱਥੀ ਮੁੱਠੀ ਵਾਲਾ ਥਣ ਆ, ਬਾਕੀ ਵਿਰਲਾ ਵੰਡਾ ਕਾਫੀ ਸੋਹਣੀਆਂ, ਠੀਕ ਆ ਜੀ। ਸੋ ਚੌਂ ਗੁੱਠਾਂ ਤੇ ਚੌਂ ਨੁਕਰਾਂ ਤੇ ਥਣ ਲੱਗਾ।
ਇਹ ਕਿੱਥੇ ਮਰਜ਼ੀ ਖਿਲਾ ਲਈਏ,
ਬਾਕੀ ਬਾ ਕਮਾਲ ਜਿਹੜੀ ਥੱਲਿਓਂ ਬਣਦੀ ਜਾ ਰਹੀ ਹੈ ਕਰਮ ਵਾਲੀ, ਠੀਕ ਆ ਜੀ। ਕੁਝ ਕੁ ਪਸ਼ੂ ਸੂੰਦੀ ਸੁੰਦੀ ਨੇ ਬਣ ਜਾਣਾ ਕੁਝ।
ਹੋਰ ਬਣ ਜਾਣਾ ਨੇ, ਸੁੰਦੀ ਸੁੰਦੀ ਬਣ ਜਾਣਾ।
ਠੀਕ ਆ ਹੀਰਿਆ, ਇਹਦਾ ਮੁੱਲ ਵੀਰੇ ਕੀ ਕਰ ਦਾਂਗੇ ਆਪਾਂ?
ਮੁੱਲ ਜਾਇਜ਼ ਹੀ ਆ ਇਹਦੇ।
ਹਾਂ ਨਾਲ
ਹਾਂਜੀ, ਮੁੱਲ ਸੱਤਰ ਹਜ਼ਾਰ ਭਾਜੀ ਕਰਦੇ ਦਾ।
ਸੱਤਰ ਹਜ਼ਾਰ ਜੈਸ ਨੂੰ
ਹਾਂਜੀ, ਛਿਆਹਠ ਹਜ਼ਾਰ ਦੀ ਦੇ ਦਾਂਗੇ।
ਛਿਆਹਠ ਹਜ਼ਾਰ ਦੀ।
ਹਾਂਜੀ, ਸੂਬੀ ਤੇ ਉਸ ਤਰ੍ਹਾਂ ਵੈੜ ਸੱਤਰ ਦੀ ਵੇਚ ਲਈਦੀ, ਕਦੋਂ ਦੁੱਧ ਦੇ ਚਵਾ ਕੇ ਦਈਏ ਆਪਾਂ ਦੋ ਚਾਰ ਦਿਨ ਸਾਂਭ ਕੇ, ਤੇ ਚੱਲ ਅਗਲੇ ਨੇ ਜਾ ਕੇ ਸਾਹਮਣੇ ਹਜ਼ਾਰ ਦੋ ਹਜ਼ਾਰ ਪੰਦਰਾਂ ਸੌ ਖਵਾਊਗਾ ਤੇ ਫੇਰ ਹੀ ਦੁੱਧ ਦੇ ਡੰਗਰ ਆਉਂਦਾ।
ਹਾਂ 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 ਬਿਲਕੁਲ ਜੀ,
ਹਾਂਜੀ ਹਾਂਜੀ, ਸੀਲ ਰਹੀ ਹੈ ਵਛੀ, ਇਸ ਤਰ੍ਹਾਂ ਭਾਵੇਂ ਬੈਠੇ ਰਹੀਏ ਕੋਈ ਚੱਕਰ ਨਹੀਂ, ਇੰਨੀ ਠੰਡੀ ਆ।
ਠੀਕ ਆ, ਠੀਕ ਆ ਜੀ।
ਹਾਂਜੀ,
ਲਓ ਜੀ, ਛਿਆਹਠ ਹਜ਼ਾਰ ਦੀ ਇਹ ਵੱਛੀ ਮਿਲੂਗੀ ਤੁਹਾਨੂੰ, ਠੀਕ ਆ ਜੀ। ਸੋ ਜਰਸੀ ਅੰਗ ਆ, ਬਾਕੀ ਤੁਹਾਨੂੰ ਆਪਾਂ ਪ੍ਰੋਪਰ ਦਿਖਾਈ ਆ।
ਆ ਚੱਲ ਫੁਲਕਾਰੀ ਪਾਤੀ, ਇੱਧਰ ਵੇਖ ਲੈ ਵੀ।
ਹਾਂ ਹਾਂ,
ਹਾਂ, ਰਾਜੀ ਪੂਰੀ ਆ। ਹਾਂਜੀ, ਇੱਧਰ ਵੇਖ।
ਸੋ ਆਹ ਪਿੰਡੇ ਪੁੰਡੇ ਦੀ, ਠੀਕ ਆ ਜੀ। ਸੋ ਸ਼ੌਂਕ ਨਾਲ ਇੱਕ ਫੁਲਕਾਰੀ ਵੀਰ ਨੇ ਪਾਈ ਆ, ਬਾਕੀ ਪਿੰਡਾ ਪੁੰਡਾ ਚੰਗਾ ਜਿੰਨੀ ਵੀ ਆ ਸਭੀ ਸੁਭੀ ਆ ਕਰਮ ਵਾਲੇ, ਠੀਕ ਆ ਜੀ।
ਹਾਂਜੀ,
ਸੋ ਜਰਸੀ ਵੈੜਾਂ ਜਿੰਨੀਆਂ ਕੁ ਰਾਜੀ ਹੁੰਦੀਆਂ ਉਹ ਪ੍ਰੋਪਰ ਉਨੀ ਕੁ ਤੁਸੀਂ ਬਿਲਕੁਲ ਆਈਡੀਆ ਲਾ ਲਿਓ, ਠੀਕ ਆ। ਥੱਲੇ ਲੇਵੇ ਦੀ ਬੜੀ ਸਾਫ ਸੁਥਰੀ ਆ। ਇੱਧਰ ਇੱਕ ਤੁਹਾਨੂੰ ਹਾਂ ਢਿੱਲ ਹੈਗੀ ਆ ਹੀਰੇ, ਸੁੰਦੇ ਸੁੰਦੇ ਨੇ ਬਣ ਜਾਣੇ ਨੇ, ਠੀਕ ਆ।
ਢਿੱਲਾ ਢਿੱਲਾ ਪੂਰੀਆਂ ਕੱਢ ਜੂਗੀ ਇੱਕ ਹਾਂ, ਢਿੱਲਾ ਬਣ ਜਾਣਾ ਭਾਜੀ ਇਹਨੇ।
ਤੇ ਇੱਧਰ ਆਪਣੇ ਕੋਲ ਜਿਹੜਾ ਇੱਕ ਆਹ ਨਾਗ ਆ ਗਿਆ ਹੀਰੇ,
ਹਾਂਜੀ ਭਾਜੀ, ਇਹ ਰਾਤੀ ਆਪਣੇ ਨੂੰ ਆਈ ਆ ਤੇ ਚੌਥੇ ਦਿਨ ਦੀ ਸੂਈ ਏ।
ਹਾਂ ਚਾਰ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ।
ਹਾਂ, ਵੱਡੀ ਆ।
ਲਓ ਜੀ, ਅੱਜ ਚਾਰ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। ਤੇ ਹੈ ਦੂਜਾ ਨਹੀਂ ਇਹ,
ਹਾਂਜੀ, ਦੂਜਾ ਸੂਆ ਪਿਓਰ।
ਦੂਜਾ ਸੂਆ, ਮਗਰ ਇਹਦੇ ਵੱਛਾ ਹੈ।
ਹਾਂਜੀ ਹਾਂਜੀ, ਮਗਰ ਬੱਚਾ ਆ ਗਿਆ ਇਹਦੇ।
ਲਓ ਜੀ, ਇਹ ਡੱਬੀ ਵੈੜ ਆ ਐਚ ਐਫ ਬਰੀਡ ਦੇ ਵਿੱਚ, ਠੀਕ ਆ ਜੀ। ਇਹਦੇ ਮਗਰ ਵੱਛਾ ਮੇਲ ਕਾਫ ਆ। ਅੱਜ ਚੌਂ ਦਿਨਾਂ ਦਾ ਸੂਆ ਤੇ ਕਿੰਨਾ ਕੁ ਦੁੱਧ ਇਸ ਵਕਤ? ਬੋਲਾ
ਇਹ ਟਾਈਮ ਤੇ ਅਠਾਰਾਂ ਕਿਲੋ ਕੰਡੇ ਤੇ ਹੈਗਾ।
ਬੋਲੇ ਬੋਲਾ ਹੈ ਨਾ,
ਹਾਂ, ਝੱਗ ਵਾਲਾ ਆਪਾਂ ਵੀਹ ਬਾਈ ਗਿਣ ਲਈਏ, ਕਿਆ ਕੰਡੇ ਤੇ ਰੱਖਣ ਵਾਲਾ ਅਠਾਰਾਂ ਕਿਲੋ ਬੋਲਾ ਕਰ ਗਈ ਆ।
ਠੀਕ ਆ ਜੀ। ਲਓ ਜੀ, ਅਠਾਰਾਂ ਕਿਲੋ ਬੋਲੇ ਬੋਲਾ ਹੈ ਅੱਜ, ਠੀਕ ਆ ਜੀ।
ਹਾਂਜੀ
ਤਿੰਨਾਂ ਚੌਂ ਚੌਂ ਦਿਨਾਂ ਦੀ ਸੂਈ ਏ।
ਹਾਂਜੀ,
ਬਾਕੀ ਫਾੜੀ ਵਾਲਾ ਹਵਾਨਾ ਚੱਡਾ, ਕੱਦ ਪੂਰਾ ਵੱਡਾ, ਠੀਕ ਆ ਜੀ। ਫੁੱਲ ਵੱਡੇ ਹਾਈਟ ਕੱਦ ਬੁੱਤ ਵਿੱਚ ਆ।
ਚਵਾਈ ਭਾਜੀ ਇੱਕ ਨੰਬਰ ਆ, ਕੋਈ ਭੂਰ ਛੱਟਾ ਹੋਵੇ ਵੱਧ ਘੱਟ ਹੋਵੇ, ਚਲ ਆਪਾਂ ਚੋਲੀ ਆ, ਕਿਹੜੀ ਸ਼ੈ ਚੋਲੀ ਆ ਉਹਦਾ ਚੱਲ ਕਹਿ ਸਕਦੇ ਆ।
ਆਹ
ਹਾਂ, ਕੋਈ ਨਹੀਂ ਵੀਰ ਭਰਾ ਆਨਲਾਈਨ ਮੰਗਾ ਲੈਂਦੇ ਗਈ ਤੇ ਫਿਰ ਅਗਲੇ ਨੂੰ ਪੂਰਾ ਦੱਸੋ ਜੋ ਕੁਛ ਹੈਗਾ।
ਗਾਰੰਟੀ ਦਿੱਤੀ ਜਾਂਦੀ ਹੈ, ਚਲੋ ਤਸੱਲੀ ਦਿੱਤੀ ਜਾਂਦੀ ਹੈ, ਪਸ਼ੂ ਚੋਇਆ ਹੋਵੇ। ਆਹ ਸਹੀ ਹੈ ਜੀ।
ਹਾਂਜੀ, ਆ ਟਾਈਮ ਹਲੇ ਬਾਰਾਂ ਕੁ ਦਾ ਆ, ਸ਼ਾਮਾਂ ਨੂੰ ਐ ਤਣ ਜਾਂਦੀ ਆ ਤੇ।
ਹਾਂ ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਲਓ ਵੀ ਸ਼ਾਮ ਦੀ ਚਵਾਈ ਤੱਕ ਜਾਂਦੇ ਜਾਂਦੇ ਦੋਸਤੋ ਥੱਲਿਓਂ ਬਖਾਲਾ ਕਾਫੀ ਬਣ ਜਾਂਦਾ ਕਰਮ ਵਾਲੀ ਦਾ, ਠੀਕ ਆ ਜੀ। ਹੁਣ ਟਾਈਮ ਤੁਹਾਨੂੰ ਆਪਾਂ ਨੋਟ ਕਰਵਾਇਆ ਸੀਗਾ ਕੋਈ ਬਾਰਾਂ ਸਾਢੇ ਬਾਰਾਂ ਵਜੇ ਦਾ, ਕੋਈ ਇੱਕ ਵਜੇ ਦਾ ਲਾ ਲੇ ਵੀਰ। ਥਣ ਲੰਮਾ, ਮੈਂ ਜੇ ਮਗਰ ਦੇ ਵੱਛਾ ਮੇਲ ਕਾਫ ਆ ਤੇ ਫੁੱਲ ਵੱਡੀ ਆ, ਜਿੱਦਾਂ ਇੱਕ ਫਾਰਮ ਵਾਲੀਆਂ ਵੜਾ ਆਪਾਂ ਵੇਖਦੇ ਆ ਹਾਈਟ ਕੱਦ ਦੇ ਵਿੱਚ ਪੂਰੀ ਵੱਡੀ, ਠੀਕ ਆ।
ਦੁੱਧ ਭਾਜੀ ਬਾਈ ਤੇਈ ਕਿਲੋ ਬਣਾ ਜੂਗੀ ਵਧੀਆ, ਕੋਈ ਸਾਂਭ ਕਰੂਗਾ ਤਾਂ ਭਾਵੇਂ ਪੰਜੀ ਕਿਲੋ ਚੋਲੇ।
ਹਾਂ,
ਉਹ ਬੜੀਆਂ ਸਿਫਤਾਂ ਕਰਦੇ ਸੀ ਚੌਵੀ ਪੰਜੀ ਚੋਇਆ।
ਇਹ ਦੁੱਧ ਚੋਣਾ ਚਾਹੀਦਾ ਆਰਾਮ ਨਾਲ, ਉਹ ਵੱਡੀ ਆ ਵੈੜ।
ਗੱਲ ਸਾਂਭ ਦੀ ਭਾਜੀ ਆਉਣੀ ਆ। ਹਾਂ ਸਾਂਭ ਦੀ ਆ। ਦੋ ਚੌਵੀ ਕਿਲੋ ਭਾਵੇਂ ਪੰਜੀ ਭਰ ਜੇ।
ਹੂੰ
ਤੇ ਕਿਹੜਾ ਹੁਣ ਆਪਾਂ ਮੌਕੇ ਤੇ ਉਹ ਦੱਸਾਂਗੇ। ਅਠਾਰਾਂ ਕਿਲੋ ਬੋਲਾ ਐ ਕੰਡੇ ਤੇ ਹੈਗਾ।
ਹੀਰਿਆ ਮੁੱਲ ਬੋਲ ਵੀਰ, ਦੇ ਦਾਂਗੇ ਕਿੰਨੇ ਦੀ ਆਪਾਂ ਹੁਣ?
ਮੁੱਲ ਜਾਇਜ਼ ਹੀ ਆ ਤੇ ਪਚਾਸੀ ਹਜ਼ਾਰ।
ਆ ਪਚਾਸੀ ਲੈਸ ਕਰਕੇ ਹਾਂ ਨਾ ਹਾਂ ਬਿਆਸੀ ਦੀ।
ਹਾਂਜੀ ਹਾਂਜੀ ਬਿਆਸੀ ਦੀ ਦੇ ਦਾਂਗੇ। ਹਾਂ ਬਿਆਸੀ ਦੇ ਦਾਂਗੇ। ਹਾਂਜੀ ਹਾਂਜੀ ਤੇ ਕੋਈ ਆਪਣੇ ਤੇ ਰਹਿ ਦੋ ਚਾਰ ਦਿਨ ਦਵੇ ਤਾਂ ਆਪਾਂ ਬਾਈ ਤੇਈ ਕਿਲੋ ਆਪਾਂ ਆਪ ਹੀ ਚਵਾ ਦਾਂਗੇ।
ਲਓ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂ ਚੱਡਾ ਫਾੜੀ ਵਾਲਾ ਲੱਗਾ
ਲਓ ਜੀ, ਬਿਆਸੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਪਚਾਸੀ ਹਜ਼ਾਰ ਲੈਣ ਦੇਣਾ। ਠੀਕ ਆ ਜੀ, ਫਾੜੀ ਵਾਲਾ ਚੱਡਾ, ਬਾਕੀ ਥਣ ਲੇਵਾ ਤੁਸੀਂ ਦੇਖ ਹੀ ਲਿਆ ਤਸੱਲੀ ਦੇ ਨਾਲ, ਵਿਰਲਾ ਵੁਰਲਾ ਚੰਗੀਆਂ ਨੇ।
ਤੇ ਕੱਦ ਪੂਰਾ ਕੱਦ ਪੰਜ ਫੁੱਟ ਹੋਣਾ ਇਹਦਾ ਤਾਂ ਕੱਦ ਖੜ।
ਆ ਫੁੱਲ ਵੱਡੇ ਕੱਦ ਕਾਠ ਵਿੱਚ ਆ, ਵੱਡੀ ਆ, ਫਾਰਮ ਵਾਲੀ ਵੈੜ ਦਾ ਮੁਕਾਬਲਾ ਕਰਦੀ ਆ।
ਹਾਂਜੀ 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 ਹਾਂਜੀ
ਠੀਕ ਆ ਜੀ, ਫੁੱਲ ਵੱਡੀ ਹਾਈਟ ਕੱਦ ਵਿੱਚ ਬਿਆਸੀ ਹਜ਼ਾਰ।
ਹਾਂਜੀ ਹਾਂਜੀ
ਇੱਧਰ ਇੱਕ ਹੋਰ ਤੁਹਾਨੂੰ ਤੋਹਫਾ ਦਿਖਾਉਣੇ ਆ। ਇੱਧਰ ਜਿਹੜਾ ਦੋਸਤੋ ਵੀਰ ਮੱਝਾਂ ਦਾ ਸ਼ੌਂਕ ਰੱਖਦਾ ਤੇ ਇੱਕ ਮੱਝ ਵੀ ਵੀਰ ਲਿਆਂਦੀ ਖੜਾ ਤੇ
ਪਰਸੋਂ ਆਪਾਂ ਨੂੰ ਚੱਲ ਯਾਰ ਮਗਰ ਕੱਟਾ ਆ ਗਿਆ, ਪਰਸੋਂ ਸੂਈ ਹੈ।
ਲੈ ਮਗਰ ਕਟਾ ਤੇ ਨਾੜੂ ਨਾਲ ਆ ਬੱਚੇ ਦੇ।
ਹਾਂਜੀ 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 ਆ ਤੀਜਾ ਦਿਨ ਹੋ ਗਿਆ ਭਾਜੀ, ਸੂਆ ਤੀਜਾ ਹੋਊਗਾ ਭਾਜੀ।
ਅੱਜ ਤੀਜਾ ਦਿਨ ਹੀਰੇ, ਤੇ ਸੂਬਿਆਂ ਚ ਕਿਵੇਂ ਆ ਮੈਂ? ਸੂਆ ਵੀ ਤੀਜਾ।
ਹਾਂਜੀ
ਠੀਕ ਆ, ਦੁੱਧ ਇਸ ਵਕਤ ਬੋਲਾ ਹੀ ਮੰਨੀ ਆ, ਬੋਲਾ ਕਿੰਨਾ ਕੁ ਹੋਊਗਾ?
ਬੋਲਾ ਭਾਜੀ ਮਿੰਤੀ ਵਾਲਾ ਦਸ ਕਿਲੋ ਹੋਊਗਾ।
ਅੱਛਾ ਕਿਉਂ?
ਹਾਂਜੀ ਝੱਗ ਵਾਲਾ ਭਾਵੇਂ ਵੱਧ ਗਿਣ ਲਈਏ ਦਸ ਐ ਕਿਲੋ ਮਿੰਤੀ ਵਾਲਾ ਹੋਊਗਾ। ਚਵਾਈ ਇੱਕ ਨੰਬਰ ਹੋਊਗੀ, ਡੇਢ ਕਿਲੋ ਦੀ ਗਾੜ ਹੋਊਗੀ।
ਠੀਕ ਆ ਜੀ, ਠੀਕ ਆ। ਲਓ ਜੀ, ਠੀਕ ਆ ਜੀ। ਸੋ ਚੋਣ ਚਾਣ ਚੰਗੀ ਆ, ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਸੋ ਹਾਈਟ ਕੱਦ ਕਰੋ ਚੈੱਕ ਤੁਸੀਂ, ਵੱਡੀ ਆ।
ਵੱਡੀ ਮੈਂ
ਠੀਕ ਆ ਜੀ, ਕੋਈ ਭਰਾ ਆਪਣਾ ਦੂਰੋਂ ਆ ਰਿਹਾ ਜਿਹੜਾ ਕੋਈ ਸੰਪਰਕ ਕਰੂਗਾ, ਕੱਦ ਪੂਰਾ ਵੱਡਾ। ਠੀਕ ਆ ਜੀ, ਇੱਕ ਆਮ ਨਾਰਮਲ ਵੱਡੀਆਂ ਮੱਝਾਂ ਦੇ ਵਿੱਚ ਹੀ ਆਪਾਂ ਇਹਨੂੰ ਕਾਊਂਟ ਕਰ ਸਕਦੇ ਆ। ਤੇ ਦਸ ਕਿਲੋ ਬੋਲੇ ਬੋਲਾ ਆ ਅੱਜ ਤੀਜੇ ਦਿਨ ਦੀ ਸੂਈ ਦੇ ਥੱਲੇ। ਬਾਕੀ ਭਾਂਡੇ ਭੁੰਡੇ ਦੀ ਪੂਰੀ ਖਬਰਦਾਰ ਆ, ਸਿਰੋਂ ਥੋੜੀ ਜਿਹੀ ਖੁੱਲਾ ਸਿੰਗ ਬੇਸ਼ੱਕ ਮਾੜਾ ਜਿਹਾ ਖੁੱਲਾ ਰੱਖਦੀ ਆ, ਬਾਕੀ ਢਾਂਚਾ ਢੂੰਚਾ ਬੜਾ ਮਜ਼ਬੂਤ ਆ। ਹਾਂ ਹੀਰੇ, ਅੱਗੋਂ ਇੱਕ ਵਾਰੀ ਫਿਰ ਗੇੜਾ ਕਢਾ ਦੇ ਲੰਮਾ ਵੀਰ।
ਲਓ ਲਓ ਭਾਜੀ, ਉਹ ਫਲ ਦਾ ਕਰੀ ਜਾਂਦੀ ਆ
ਆ ਲੈ, ਕੋਈ ਨਹੀਂ ਵੀਰ, ਠੀਕ ਆ।
ਭਾਜੀ। ਦੁੱਧ ਦੀ ਰੀਸ ਦਿੱਤੀ ਉਹਨਾਂ ਮੈਨੂੰ, ਆਦੇ ਚੌਦਾਂ ਤੇਰਾਂ ਚੌਦਾਂ ਕਿਲੋ ਐ ਦੁੱਧ ਕੱਢ ਜਾਂਦੀ ਮੱਝ।
ਆ ਠੀਕ ਆ,
ਹਾਂ ਚੌਦਾਂ ਕਿਲੋ ਕੋਈ ਚੰਗੀ ਸਾਂਭ ਕਰੂਗਾ ਤੇ ਭਾਵੇਂ ਪੰਦਰਾਂ ਚੋਲੇ।
ਠੀਕ ਆ।
ਕਿਹੜਾ ਹੁਣ ਆਪਣੇ ਕਿਹੜਾ ਮੌਕੇ ਤੇ ਉਹ ਦੱਸ ਦਾਂਗੇ।
ਚਲੋ ਨਾ ਬਾਕੀ ਦੇ ਬਿਲਕੁਲ ਜੀ ਬਿਲਕੁਲ।
ਤੇ ਤੇ ਚਮੜੀ ਚਮੜੀ ਪਤਲੀ ਭਾਜੀ ਇੱਧਰ ਵੇਖੋ।
ਬਾਕੀ ਦੋਸਤੋ ਸੇਵਾ ਦਾ ਦੁੱਧ ਜਾਂ ਬਿਲਕੁਲ ਪਤਲੇ ਪਿੰਡੇ ਦੀ ਆ, ਐਨ ਕਾਗਜ਼ ਵਰਗੀ ਪਤਲੀ ਚਮੜੀ ਆ ਵੀ ਨਿੱਬੂ ਵਰਗਾ ਆਪਾਂ ਕਹਿ ਦਈਏ ਵੀ ਬਿਲਕੁਲ ਪਤਲਾ ਚਮ।
ਹਾਂ ਹਾਂਜੀ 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 ਇੱਧਰ ਵੇਖ ਲਓ ਪਤਲੀ।
ਤੇ ਬਾਕੀ ਥੱਲੇ ਲੇਵੇ ਦੀ ਸਾਫ ਸੁਥਰੀ ਆ, ਫੇਸ ਕੁਆਲਿਟੀ ਆ ਜਿਹੜੀ ਤੁਸੀਂ ਦੇਖ ਰਹੇ ਜੀ। ਤੇ ਬਾਕੀ ਇਸ ਵਕਤ ਜਿਹੜਾ ਹੁਣ ਬੋਲੇ ਬੋਲਾ ਉਹ ਤੁਹਾਨੂੰ ਨੋਟ ਕਰਾ ਹੀ ਦਿੱਤਾ। ਅਗਲੇ ਪਿਛਲੇ ਥਣ ਦਾ ਸਾਈਜ਼ ਵੇਖ ਲਓ, ਆਹ ਦੇਖੋ ਜੀ, ਠੀਕ ਆ ਜੀ। ਸੋ ਮਗਰ ਇਹਦੇ ਕੱਟਾ ਮੇਲ ਕਾਫ ਆ। ਹੀਰਿਆ, ਮੁੱਲ ਵੀਰੇ ਕੀ ਕਰ ਦਾਂਗੇ, ਦੇ ਦਾਂਗੇ ਕਿੰਨੀ ਆਪਾਂ?
ਮੱਝ ਭਾਜੀ ਦੁੱਧ ਤੇ ਆ ਗਈ ਤੇ ਫਿਰ ਭਾਵੇਂ ਲੱਖ ਦੀ ਵੇਚ ਲਈਏ, ਹੁਣ ਮੁੱਲ ਪਚਾਨਵੇਂ ਹਜ਼ਾਰ ਕਰਦੇ ਆ।
ਹਾਂ, ਪਚਾਨਵੇਂ।
ਹਾਂ, ਐਵੇਂ ਦੋ ਤਿੰਨ ਛੱਡਣਾ, ਤਿੰਨ ਛੱਡਣਾ, ਜਿਹੜੀ ਛੋੜ ਹੀ ਕਰਾਂਗੇ, ਨੱਬੇ ਦੇ ਵਿੱਚੋਂ ਛੋੜ ਹੀ ਹੋਣੀ ਆ।
ਹਾਂ, ਨੱਬੇ ਚੋਂ
ਹਾਂ, ਨੱਬੇ ਦੀ ਪੂਰੀ ਦੇਵਾਂਗੇ।
ਦੇ ਦਾਂਗੇ ਨੱਬੇ ਦੀ।
ਹਾਂਜੀ ਹਾਂਜੀ। ਤੇ ਮੱਝ ਦੁੱਧ ਦੀ ਆ ਗਈ ਤੇ ਫਿਰ ਭਾਵੇਂ ਲੱਖ ਦੀ ਵੇਚ ਲਈਏ, ਕਿਤਨਾ ਕੱਦ ਹੈ ਮੱਝ ਦਾ।
ਲਓ ਜੀ, ਠੀਕ ਆ। ਲਓ ਵੀ ਨੱਬੇ ਹਜ਼ਾਰ ਦੀ ਦੋਸਤੋ ਐਂਡ ਤੋਂ ਐਂਡ ਜਿਹੜੀ ਇਹ ਤੁਹਾਨੂੰ ਮਿਲ ਜੂਗੀ। ਸੋ ਡਿਮਾਂਡ ਲੱਖ ਪੰਜ ਕੁਛ ਵੀ ਆ।
ਭੂਰ ਛੱਟਾ ਹੋਵੇ, ਭੂਰ ਛੱਟਾ ਵੱਧ ਘੱਟ ਹੋਵੇ, ਆਪਣੀਆਂ ਜ਼ਿੰਮੇਵਾਰੀ ਆਪਣੀ ਮੱਝ ਦੀ।
ਠੀਕ ਆ ਜੀ।
ਹਾਂਜੀ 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 ਹਾਂਜੀ।
ਲਓ ਵੀ ਇੱਥੋਂ ਤੱਕ ਵੀ ਹੈਗਾ। ਠੀਕ ਆ ਜੀ।
ਇੱਕ ਗਾਂ ਆਏਗੀ ਫਾਰਮ ਵਾਲੀ, ਉਹ ਸ਼ਾਮਾਂ ਨੂੰ ਆਊਗੀ, ਕੋਈ ਵੀਰ ਭਰਾ ਹੋਵੇ।
ਹਾਂ, ਕਿੰਨਵਾਂ ਸੂਆ?
ਹਾਂ, ਦੁੱਧ ਚੌਂਤੀ, ਤੀਜਾ ਸੂਆ ਸੂਣੀ ਆ।
ਸੋਹਣੀ ਆ।
ਹਾਂਜੀ, ਤੀਜਾ ਸੂਆ ਸੂਣੀ ਆ, ਖੜਦੀ ਹਲੇ ਦੋ ਚਾਰ ਦਿਨ ਸੂਣ ਚ।
ਠੀਕ ਆ, ਠੀਕ ਆ, ਠੀਕ ਆ ਜੀ।
ਬਹੁਤ ਚੰਗੀ ਗਾਂ ਭਾਜੀ, ਬਹੁਤ ਬਹੁਤ ਚੰਗੀ, ਜ਼ਿਆਦਾ ਹੀ ਚੰਗੀ ਗਾਂ ਤੇ ਚੌ ਡੱਬੀ ਗਾਂ, ਚੌਂਤੀ ਪੈਂਤੀ ਕਿਲੋ ਵਾਲੀ।
ਵੱਡੀ ਆ ਕੱਦ ਕੁੱਦ ਦੀ ਹੈ, ਡੱਬੀ ਆ, ਡੱਬੀ ਹੈ। ਠੀਕ ਆ,
ਮਹਾ ਦੱਸਣਾ ਚੰਗਾ ਹੁੰਦਾ ਕੋਈ ਵੀਰ ਭਰਾ।
ਠੀਕ ਆ ਜੀ। ਲਓ ਵੀ ਤੀਹ ਲੀਟਰ ਤੋਂ ਪਲੱਸ ਦੋਸਤੋ, ਤੀਹ ਪੈਂਤੀ ਲੀਟਰ ਦੇ ਦਰਮਿਆਨ ਚੱਲਣ ਵਾਲੀ ਇੱਕ ਵਹਿੜ ਹੈ, ਪਹੁੰਚ ਰਹੀ ਹੈ ਸ਼ਾਮ ਤੱਕ ਇਸ ਫਾਰਮ ਤੇ, ਇਸ ਕਿੱਲੇ ਤੇ। ਉਹ ਤੁਸੀਂ ਸੰਪਰਕ ਕਰ ਲਿਓ। ਤੀਜਾ ਸੂਆ ਨੇ ਸੂਣਾ ਕਿ ਦੂਜਾ ਸੂਆ?
ਹਾਂਜੀ ਹਾਂਜੀ, ਤੀਜਾ ਸੂਣਾ ਭਾਜੀ, ਤੀਜਾ ਸੂਣਾ, ਐਵੇਂ ਝੂਠ ਨਹੀਂ ਮਾਰਨਾ।
ਤੀਜਾ ਸੂਆ। ਠੀਕ ਆ ਜੀ। ਤੇ ਰੇਟ ਮੁੱਲ ਮੇਰਾ ਭਰਾ ਤੁਸੀਂ ਵੀਡੀਓ ਮੰਗਾ ਲਿਓ, ਜਿਹੜੇ ਜਿਹੜੇ ਵੀਰ ਨੂੰ ਚਾਹੀਦੀ ਆ ਉਹ ਤੁਸੀਂ ਵੀਡੀਓ ਮੰਗਾ ਲਿਓ।
ਹਾਂਜੀ
ਵੀਡੀਓ ਵੇਖਣ ਤੋਂ ਬਾਅਦ ਤੁਸੀਂ ਆਪਦਾ ਮੁੱਲ ਤੈਅ ਕਰ ਲਿਓ। ਤੇ ਹੀਰੇ ਇਹਦਾ ਮੁੱਲ ਵੀ ਹੋ ਗਿਆ ਨੱਬੇ ਹਜ਼ਾਰ।
ਹਾਂਜੀ ਹਾਂਜੀ ਹਾਂਜੀ, ਨੱਬੇ ਦੀ ਦੇ ਦਾਂਗੇ।
ਠੀਕ ਆ। ਤੇ ਇਹ ਦੋਸਤੋ ਅੱਜ ਨਗ ਨੇ ਹੀਰੇ ਦੇ ਕੋਲ।
ਅੱਜ ਭਾਜੀ ਮੁੱਲ ਜਾਇਜ਼ ਕੀਤੇ ਆ।
ਵਾਹ,
ਦੁੱਧ ਆ ਵੀ ਵੀਹ ਲੀਟਰ ਦੇ ਦੂਗੀ ਆ ਚਿੱਟੀ ਵੱਛੀ ਆਪਣੀ।
ਹੂੰ ਹੂੰ ਦੇਣਾ ਚਾਹੀਦਾ ਹੀਰੇ, ਚਲੋ
ਆ ਲੇਵਾ ਸ਼ਾਮਾਂ ਨੂੰ ਲੇਵਾ ਬਣਦਾ ਪੂਰਾ।
ਬਿਲਕੁਲ। ਬਾਕੀ ਭਾਂਡੇ ਭੁੰਡੇ ਚੰਗੇ ਆ, ਅੱਡਰ ਆਰਡਰ ਚੰਗੇ ਆ।
ਹਾਂਜੀ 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 ਹਾਂਜੀ, ਸੀਲਸ ਲਾਗੇ ਪੂਰੀਆਂ, ਚਵਾਈਆਂ ਇੱਕ ਨੰਬਰ ਹੋਣਗੀਆਂ, ਜਿਹੜੀਆਂ ਆਪਾਂ ਸੂਈਆਂ ਗਾਵਾਂ ਉਹਨਾਂ ਦੀ ਗਾਰੰਟੀ ਦੇ ਦਾਂਗੇ।
ਠੀਕ ਆ ਜੀ, ਠੀਕ ਆ ਵੀਰੇ। ਹਾਂ ਆ ਬਿਲਕੁਲ ਜੀ, ਬਿਲਕੁਲ।
ਧੁੱਕਾ ਆਪਦਾ ਤਿੱਪ ਕੇ ਖੜੇ।
ਲਓ ਵੀ ਹਰ ਵਾਰ ਆਪਾਂ ਨੋਟ ਕਰਾ ਦਈਦਾ, ਆਪਦਾ ਟਿੱਪ ਕੇ ਤਸੱਲੀ ਤੁਸੀਂ ਕਰਨੀ ਆ।
ਹਾਂਜੀ ਹਾਂਜੀ,
ਸੂਏ ਪਸ਼ੂ ਨੂੰ ਦੋ ਟਾਈਮ ਚੋਲੋ, ਠੀਕ ਆ ਜੀ, ਆਪਣਾ ਹੱਕ ਸਮਝ ਕੇ। ਇਹ ਅੱਜ ਪਸ਼ੂ ਆ ਇਸ ਕਿੱਲੇ ਤੇ ਪੰਜ ਵਹਿੜਾਂ, ਇੱਕ ਮੱਝ ਤੁਹਾਨੂੰ ਦਿਖਾਈ ਹੈ, ਟੋਟਲ ਛੇ ਨਗ ਨੇ। ਹੀਰਾ ਇੱਕ ਨੰਬਰ ਵੀਰ ਕਰ ਸਾਂਝੇ ਆਪਣੇ।
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਇਹ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਵੀਰ ਹੀਰੇ ਦੇ ਨੰਬਰਾਂ ਤੇ ਕਾਲ ਕਰੋ, ਇੱਥੇ ਪਹੁੰਚੋ, ਆਪਣੀ ਤਸੱਲੀ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।